ਇੱਕ ਇਹ ਦਿਖਾਉਂਦੇ ਹਾਂ ਜਿਹੜਾ ਸੱਠ ਪਿੰਡਾਂ ਨੂੰ ਪਾਣੀ ਦੇ ਸਾਫ਼ ਪਾਣੀ ਦਾ ਪ੍ਰੋਜੈਕਟ ਜਿਹੜਾ ਫਤਿਹਗੜ੍ਹ ਚੂੜੀਆਂ ਹਲਕੇ ਦੇ ਲੱਗ ਲੱਗਾ ਵਾ, ਤੇ ਇੰਜੀਨੀਅਰ ਉਹਨਾਂ ਦੇ ਨਾਲ ਗੱਲ ਵੀ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਮੇਰਾ ਨਾਮ ਦੀਪਕ ਅਰੋੜਾ ਆ ਤੇ ਮੈਂ ਐਜ਼ ਅ ਪ੍ਰੋਜੈਕਟ ਮੈਨੇਜਰ ਇੱਥੇ ਕੰਮ ਕਰ ਰਿਹਾ।
ਸਰ, ਜਿਹੜਾ ਇਹ ਪਲਾਂਟ ਹੈ ਕਿੱਦਾਂ ਕੰਮ ਕਰਦਾ ਹੈ ਤੇ ਕੀ ਕਰਨਾ?
ਤੇ ਸਰ, ਅਸੀਂ ਨਹਿਰੀ ਪਾਣੀ ਲੈ ਕੇ ਤੇ ਪਿੰਡਾਂ ਨੂੰ ਸਾਫ਼ ਪਾਣੀ ਫਿਲਟਰ ਕਰਕੇ ਸਪਲਾਈ ਕਰਨੀ ਹੈ। ਸਾਡਾ ਇੱਥੇ ਨਹਿਰ ਯੂਬੀਡੀਸੀ ਨਹਿਰ ਤੋਂ ਅਸੀਂ ਪਾਣੀ ਲੈ ਰਹੇ ਹਾਂ, ਜਿੱਥੇ ਸਾਡੇ ਦੋ ਪੰਪ ਲਗਾਏ ਗਏ ਆ ਪੱਚੀ ਕਿਲੋਵਾਟ ਦੇ। ਉੱਥੋਂ ਅਸੀਂ ਪੰਪਿੰਗ ਕਰਕੇ ਪਾਣੀ ਇਸ ਪਲਾਂਟ ਤੇ ਲੈ ਕੇ ਆਵਾਂਗੇ। ਇਸ ਪਲਾਂਟ ਦੇ ਅੱਗੇ ਫਿਰ ਸਾਡੇ ਰੈਪਿਡ ਸੈਂਡ ਫਿਲਟਰ ਲੱਗੇ ਆ। ਫਿਲਟਰ ਤੋਂ ਪਾਣੀ ਫਿਲਟਰ ਹੋ ਕੇ ਤੇ ਸਾਡੇ ਨਾਲ ਇੱਥੇ ਅ, ਤਿੰਨ ਅ, ਪੰਪ ਹੋਣਗੇ। ਇੱਥੇ ਅੱਗੇ ਪਚੱਤਰ ਕਿਲੋਵਾਟ ਦੇ ਤਿੰਨ ਪੰਪ ਲਾਏ ਗਏ ਆ, ਦੋ ਵਰਕਿੰਗ, ਇੱਕ ਸਟੈਂਡ ਬਾਏ, ਜਿੱਥੋਂ ਪਾਣੀ ਪੰਪਿੰਗ ਕਰਕੇ ਅਸੀਂ ਸੱਠ ਪਿੰਡਾਂ ਤੱਕ ਸਪਲਾਈ ਦੇਵਾਂਗੇ। ਜਿਹੜਾ ਸੀਗਾ ਉਹ ਸਾਰਾ ਵਿਕ ਚੁੱਕਾ ਜੀ।
ਸਰ, ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸ਼ੁਰੂ ਹੋਇਆ ਪਲਾਂਟ ਨੂੰ?
ਇਹ ਕੰਮ ਸ਼ੁਰੂ ਹੋਏ ਨੂੰ ਜੀ ਤਿੰਨ ਸਾਲ ਹੋ ਗਏ ਆ। ਹੁਣ ਤਾਂ ਜੀ ਫੰਕਸ਼ਨਿੰਗ ਦੇ ਉੱਪਰ ਆ ਰਿਹਾ, ਅਸੀਂ ਕਮਿਸ਼ਨਿੰਗ ਕਰਕੇ ਇੱਕ ਮਹੀਨੇ ਚ ਪ੍ਰੋਵਾਈਡ ਕਰ ਰਹੇ ਹਾਂ ਲੋਕਾਂ ਨੂੰ। ਪਾਣੀ ਰਾ ਵਾਟਰ ਤੋਂ ਸਾਡਾ ਆਏਗਾ, ਪੰਪ ਹਾਊਸ ਤੋਂ। ਕੈਸਕੇਡ ਏਰੇਟਰ ਹੈ ਜਿਹੜਾ ਸਾਡਾ ਸਭ ਤੋਂ ਪਹਿਲਾ ਸਟਰਕਚਰ ਤੁਸੀਂ ਦੇਖਿਆ, ਉਹ ਸਾਡਾ ਹੈਗਾ ਕੈਸਕੇਡ ਏਰੇਟਰ। ਕੈਸਕੇਡ ਏਰੇਟਰ ਤੋਂ ਹੁੰਦਾ ਹੋਇਆ ਪਾਣੀ ਸਾਡਾ ਫਲੈਸ਼ ਮਿਕਸਰ ਚ ਆਏਗਾ। ਫਲੈਸ਼ ਮਿਕਸਰ ਤੋਂ ਪਾਣੀ ਸਾਡਾ ਕਲੈਰੀਫਲੋਕੂਲੇਟਰ ਚ ਜਾਏਗਾ, ਜਿੱਥੇ ਅਸੀਂ ਅ, ਉਹਦਾ ਟਰੀਟਮੈਂਟ ਕਰਾਂਗੇ, ਸੈਡੀਮੈਂਟੇਸ਼ਨ ਫਲੋਕੂਲੇਸ਼ਨ ਕਰਾਂਗੇ ਉਹਦੀ। ਉੱਥੇ ਸਾਡਾ ਜੋ ਵੀ ਟਰਬਿਡਿਟੀ ਹੋਏਗੀ, ਉਹ ਸਾਰੀ ਸੈਟਲ ਡਾਊਨ ਹੋ ਜਾਏਗੀ। ਉਸ ਤੋਂ ਬਾਅਦ ਪਾਣੀ ਸਾਡਾ ਸਾਫ਼ ਪਾਣੀ ਫਿਲਟਰ 'ਚ ਜਾਏਗਾ, ਉੱਥੋਂ ਫਿਲਟਰੇਸ਼ਨ ਦੀ ਪ੍ਰੋਸੈਸ ਹੋਏਗੀ ਤੇ ਉਸ ਤੋਂ ਬਾਅਦ ਸਾਡਾ ਪਾਣੀ ਕਲੀਅਰ ਵਾਟਰ ਰਿਜ਼ਰਵਾਇਰ 'ਚ ਜਾਏਗਾ, ਜਿੱਥੋਂ ਅਸੀਂ ਪੰਪਿੰਗ ਦੇ ਥਰੂ ਲੋਕਾਂ ਨੂੰ ਪ੍ਰੋਵਾਈਡ ਕਰਾਂਗੇ।
ਇਹ ਫਿਰ
ਬਿਲਕੁਲ ਸਾਫ਼ ਪਾਣੀ ਮਿਲੇਗਾ ਜੀ।
ਕੱਲਾ ਫਤਿਹਗੜ੍ਹ ਚੂੜੀਆਂ ਹਲਕੇ 'ਚ ਕਿ ਹੋਰ ਵੀ ਕਿਤੇ ਜਾ?
ਨਹੀਂ, ਇਹ ਡੇਰਾ ਬਾਬਾ ਨਾਨਕ ਹਲਕੇ ਦੇ ਵੀ ਕੁਝ ਪਿੰਡ ਇਹਦੇ ਵਿੱਚ ਕਵਰ ਕੀਤੇ ਗਏ ਆ ਜੀ। ਇਹਦੇ ਨਾਲ ਦਾ ਜੀ ਇੱਕ ਪਲਾਂਟ ਹੋਰ ਲੱਗ ਰਿਹਾ ਆਪਣਾ ਧਾਰੀਵਾਲ ਬਲਾਕ ਦੇ ਵਿੱਚ, ਉੱਥੋਂ ਵੀ ਇੱਕ ਸੌ ਦੋ ਪਿੰਡਾਂ ਨੂੰ ਸਪਲਾਈ ਦਿੱਤੀ ਜਾ ਰਹੀ ਹੈ ਤੇ ਉਹ ਉਹਦੇ ਵਿੱਚ ਚਾਰ ਹਲਕੇ ਆਉਂਦੇ ਆ ਜੀ, ਗੁਰਦਾਸਪੁਰ, ਆਪਣਾ ਕਲਾਨੌਰ ਤੇ ਧਾਰੀਵਾਲ ਤੇ ਡੇਰਾ ਬਾਬਾ ਨਾਨਕ।
ਟੋਟਲ ਕਿੰਨੇ ਕੁ ਪਿੰਡ ਹੈਗੇ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਨੂੰ ਕਵਰ ਕਰਨਗੇ?
ਟੋਟਲ ਜੀ ਸਾਡੇ ਇੱਕ ਸੌ ਬਾਹਠ ਪਿੰਡ ਹੋ ਜਾਂਦੇ ਆ ਜੀ ਜਿਹੜੇ ਕਵਰ ਕੀਤੇ ਜਾਣਗੇ, ਜਿੱਥੇ ਸਾਫ਼ ਪਾਣੀ ਪ੍ਰੋਵਾਈਡ ਕੀਤਾ ਜਾਏਗਾ।
ਤਿਆਰੀ ਫੁੱਲ ਹੋ ਗਈ ਹੈ ਪਾਣੀ ਛੱਡਣ ਦੀ?
ਹਾਂਜੀ, ਤਿਆਰੀ ਪੂਰੀ ਹੋ ਗਈ ਹੈ ਜੀ, ਕੰਮ ਸਾਡਾ ਪੂਰਾ ਕੰਪਲੀਸ਼ਨ ਤੇ ਹੈ ਜੀ।
ਤੇ ਕਦੋਂ ਫਿਰ ਆ ਜਾ ਰਿਹਾ?
ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਹਦੀ ਕਮਿਸ਼ਨਿੰਗ ਕਰਕੇ ਦੇ ਦਾਂਗੇ। ਸਾਡਾ ਹੁਣ ਇਸ ਵੇਲੇ ਟੈਸਟਿੰਗ ਦੇ ਵਿੱਚ ਹੈ, ਇਹ ਟ੍ਰਾਇਲ ਰਨ ਚੱਲ ਰਿਹਾ ਹੈ।
ਸਰ, ਇੱਕ ਸੋਲਰ ਪਲਾਂਟ ਲਾਇਆ ਦਾ, ਉਹ ਫਿਰ ਕੀ ਕੰਮ ਕਰੇਗਾ ਇਹਦੇ ਵਿੱਚ?
ਸਰ, ਅ- ਅਸੀਂ ਇੱਥੇ ਬਿਜਲੀ ਅ, ਲਵਾਂਗੇ ਤਾਂ ਸਹੀ ਸਰਕਾਰ ਤੋਂ, ਪਰ ਉਹਨਾਂ ਨੂੰ ਉਨੀ ਬਿਜਲੀ ਬਣਾ ਕੇ ਵੀ ਦਵਾਂਗੇ। ਇਸ ਕਰਕੇ ਇੱਕ ਸੌ ਉਨਤਾਲੀ ਕਿਲੋਵਾਟ ਦਾ ਇੱਥੇ ਸੋਲਰ ਪਲਾਂਟ ਲਾਇਆ ਗਿਆ ਹੈ, ਔਨ ਗ੍ਰਿਡ ਹੈ ਜਿਹੜਾ, ਤੇ ਇਸ ਬਿਜਲੀ ਸਰਕਾਰ ਨੂੰ ਪ੍ਰੋਵਾਈਡ ਕੀਤੀ ਜਾਏਗੀ।
ਇਹਦੇ ਨਾਲ ਦੋ ਫਾਇਦੇ ਮਿਲਦੇ, ਇੱਕ
ਇਹਨਾਂ ਇਹਦੇ ਵਿੱਚ ਅਸੀਂ ਦੋਨੋਂ ਚੀਜ਼ਾਂ ਕਵਰ ਕਰਾਂਗੇ।
ਇਹ ਸੁਣਿਆ ਤੁਸੀਂ ਇਹਨਾਂ ਨੂੰ ਉਹਨਾਂ ਨੂੰ ਇਹ ਜਿਹੜਾ ਪਲਾਂਟ ਜਿਹੜਾ ਪਾਣੀ ਲੋਕਾਂ ਨੂੰ ਸਾਫ਼ ਪਾਣੀ ਦੇਣਗੇ ਔਰ ਇੱਕ ਸੌ।